ਜਿਸ ਆਦਮੀ ਨੂੰ ਇਹ ਕਹਿੰਦੇ ਸੀ ਕਿ ਅਸੀਂ ਇਹਨਾਂ ਦੇ ਖਿਲਾਫ ਐਕਸ਼ਨ ਲੈਣਾ, ਕੁੰਵਰ ਵਿਜੇ ਪ੍ਰਤਾਪ ਤੇ ਉਹ ਸਿੱਟ ਤੇ, ਉਹਨਾਂ ਦੇ ਵਿੱਚ ਜਿਹੜੀ ਕੋਟਕਪੂਰਾ ਦੀ ਫਾਇਰਿੰਗ ਹੈ, ਉਹਨਾਂ ਦੋਸ਼ੀਆਂ ਦੇ ਵਿੱਚ ਨਾਂ ਹੈ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦਾ, ਸੁਖਬੀਰ ਸਿੰਘ ਬਾਦਲ ਦਾ। ਸਰਦਾਰ ਪ੍ਰਕਾਸ਼ ਸਿੰਘ ਉਦੋਂ ਚੀਫ ਮਿਨਿਸਟਰ ਸਨ, ਸੁਖਬੀਰ ਸਿੰਘ ਬਾਦਲ ਹੋਮ ਮਿਨਿਸਟਰ ਸੀ ਤੇ ਬਾਕੀ ਚੰਦ ਬੰਦੇ। ਜਿਹੜਾ ਹੁਣ ਇੱਥੇ ਕੇਸ ਚੱਲ ਰਿਹਾ, ਤੁਸੀਂ ਹੈਰਾਨ ਹੋਵੋਗੇ, 3.5 ਸਾਲ ਬੀਤਣ ਤੋਂ ਬਾਅਦ ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ ਦਾ ਨਾਂ ਹੀ ਹੈ ਨਹੀਂ ਹੈ। ਇੱਥੇ ਨਾਂ ਜੇ ਚਰਨਜੀਤ ਸਿੰਘ ਸ਼ਰਮਾ, ਪਰਮਰਾਜ ਸਿੰਘ ਉਮਰਾ ਨੰਗਲ, ਵਿਕਰਮਜੀਤ ਸਿੰਘ, ਅਮਰਜੀਤ ਸਿੰਘ ਕੁਲਾਰ, ਸੁਹੇਲ ਸਿੰਘ ਬਰਾੜ, ਪੰਕਜ ਬਾਂਸਲ ਤੇ ਸੁਮੇਧ ਸਿੰਘ ਸੈਣੀ। ਮੈਂ ਤੁਹਾਨੂੰ ਇਹ ਸਵਾਲ ਪੁੱਛਣਾ ਚਾਹੁੰਦਾ, ਚੀਫ ਮਿਨਿਸਟਰ ਦੇ ਨਹੀਂ ਸਕਦਾ, ਆਰਡਰ ਤਾਂ ਇੱਕੋ ਹੀ ਸੀ, ਹੋਮ ਮਿਨਿਸਟਰ ਵੀ ਇੱਕੋ ਸੀ ਸੁਖਬੀਰ, ਆਰਡਰ ਉਹ ਦਿੰਦੇ ਸੁਮੇਧ ਸਿੰਘ ਸੈਣੀ ਨੂੰ। ਦੋਨੋਂ ਜਗ੍ਹਾ ਤੇ ਇੱਕੋ ਟਾਈਮ ਤੇ ਥੋੜੇ ਟਾਈਮ ਦਾ ਫਰਕ ਪਾ ਕੇ ਗੋਲੀਆਂ ਚੱਲਦੀਆਂ ਨੇ। ਇੱਕ ਜਗ੍ਹਾ ਲੋਕ ਕੋਟਕਪੂਰੇ ਫੱਟੜ ਹੁੰਦੇ ਨੇ, ਇੱਥੇ ਬੰਦੇ ਸ਼ਹੀਦ ਹੋ ਜਾਂਦੇ ਨੇ। ਇੱਕ FIR ਚੋਂ ਦੋ ਜਿਹੜੇ ਮੇਨ ਬੰਦੇ ਹੀ ਕੱਢਤੇ। ਤੁਸੀਂ ਮੈਨੂੰ ਦੱਸੋ, ਇਹ ਜਿਹੜਾ ਕੇਸ ਹੈ ਸਟੈਂਡ ਕਰੇਗਾ ਜੀ? ਇਹ ਕੇਸ ਕਚਹਿਰੀਆਂ ਦੇ ਵਿੱਚ ਸਟੈਂਡ ਕਰੇਗਾ? ਇਹ ਜਿਹੜਾ ਬੇਅਦਬੀਆਂ ਦਾ ਇੱਥੇ ਬਿੱਲ ਲੈ ਕੇ ਆਣਾ ਚਾਹੁੰਦਾ ਭਗਵੰਤ ਮਾਨ, ਇਸ ਗੱਲ ਦਾ ਜਵਾਬ ਭਗਵੰਤ ਤੇ ਅਰਵਿੰਦ ਕੇਜਰੀਵਾਲ ਦੇ ਤੇ ਕੁਲਤਾਰ ਸਿੰਘ ਸੰਧਵਾਂ ਜੀ ਦੇਣ। ਸੰਧਵਾਂ ਸਾਹਿਬ, ਤੁਹਾਡਾ ਤੇ ਹਲਕਾ ਵੀ ਇਹ ਸੀ, ਫਰੀਦਕੋਟ ਤੇ ਕੋਟਕਪੂਰਾ ਐਪੀ ਸੈਂਟਰ ਸੀ, ਜਿੱਥੇ ਸਾਰਾ ਇਹ ਐਡਾ ਵੱਡਾ ਜਿਹੜੀ ਉੱਥੋਂ ਇੱਕ ਉੱਥੇ ਬੰਦ ਹੋਏ, ਉੱਥੇ ਗੋਲੀਆਂ ਚੱਲੀਆਂ, ਉੱਥੇ ਹਰ ਕਿਸਮ ਦਾ ਕੰਮ ਹੋਇਆ, ਹਜ਼ਾਰਾਂ ਲੱਖਾਂ ਦੀ ਤਾਦਾਦ 'ਚ ਲੋਕ ਇਕੱਠੇ ਹੋਏ। ਪੰਜਾਬੀਆਂ ਦੀਆਂ ਸੈਂਟੀਮੈਂਟਸ ਨਾਲ ਤੁਸੀਂ ਖੇਲਿਆ, ਵਾਅਦਾ ਕਰਕੇ ਵਾਅਦਾ ਖਿਲਾਫੀ ਤੁਸੀਂ ਕੀਤੀ। ਹੁਣ ਤੁਸੀਂ ਬੇਅਦਬੀ ਲੈ ਕੇ ਆਉਣ ਲੱਗੇ। ਬੇਅਦਬੀ ਦੇ ਵਿੱਚ ਬਾਦਲ ਤੇ ਸੁਖਬੀਰ ਦੋਨਾਂ ਦਾ ਨਾਂ ਹੈ ਨਹੀਂ, ਤੇ ਬੇਅਦਬੀ ਦਾ ਜਿਹੜਾ ਬਿੱਲ ਹੈ ਕਿਹਦੇ ਵਾਸਤੇ ਲੈ ਕੇ ਆਉਣ ਲੱਗੇ? ਇਹਦਾ ਜਵਾਬ ਦੇ, ਇਹਦਾ ਜਵਾਬ as a leader of the opposition ਤੇ ਕਾਂਗਰਸ ਪਾਰਟੀ ਭਗਵੰਤ ਕੋਲ ਲੈ ਗਈ, ਕਿਉਂਕਿ ਹੋਮ ਮਿਨਿਸਟਰ। ਇਹ ਸਾਰਾ ਕੁਝ ਬਾਦਲਾਂ ਨਾਲ ਰਲ ਕੇ ਭਗਵੰਤ ਨੇ ਤੇ ਆਪ ਦੀ ਸਰਕਾਰ ਨੇ ਕੀਤਾ। ਤੁਹਾਨੂੰ ਪਹਿਲਾਂ ਹੀ ਪਤਾ ਹੋਣਾ, ਜਦੋਂ ਬਿਕਰਮ ਸਿੰਘ ਮਜੀਠੀਏ ਨੂੰ ਇਹਦੇ ਤੇ ਮਾਨਹਾਨੀ ਦਾ ਦਾਅਵਾ ਕੀਤਾ ਸੀ, ਇਹਨਾਂ ਦੇ ਨੈਸ਼ਨਲ ਕਨਵੀਨਰ ਨੇ ਲਿਖਤੀ ਮਾਫੀ ਮੰਗੀ ਹੈ, ਹੱਥ ਜੋੜ ਕੇ ਲਿਖਤੀ ਮਾਫੀ। ਇਹੋ ਜਿਹੀ ਪਾਰਟੀ ਤੇ ਅਸੀਂ ਕਿਸ ਤਰ੍ਹਾਂ ਵਿਸ਼ਵਾਸ ਕਰ ਸਕਦੇ ਹਾਂ? ਮੇਰਾ ਛੋਟਾ ਵੀਰ ਅੱਜ ਦੁਖੀ ਹੋਇਆ ਇੱਥੇ ਪਹੁੰਚਿਆ, ਇਹਨੇ ਦੱਸਿਆ ਅੱਜ ਵੀ ਕਚਹਿਰੀ 'ਚ ਗਏ ਨੇ, ਅੱਜ ਵੀ ਕਚਹਿਰੀ 'ਚ ਗਏ ਨੇ, ਕਚਹਿਰੀ ਦੇ ਵਿੱਚੋਂ ਫੇਰ ਕੋਈ ਇਨਸਾਫ ਨਹੀਂ ਮਿਲਿਆ, ਫੇਰ ਗਾਂਹ ਦੀ ਤਰੀਕ ਪੈ ਗਈ। ਤਰੀਕ ਕਿਹੜੀ ਦਿੱਤੀ? ਹੁਣ 8 ਅਗਸਤ ਪੈ ਗਈ, ਅਜੇ ਤੱਕ ਚਲਾਨ ਨਹੀਂ ਪੁੱਟ ਅਪ ਹੋਇਆ। ਚਲਾਨ ਨੌ ਨਿਹਾਲ ਸਿੰਘ ਜੀ, ਇੱਕ ਸਾਲ ਤੋਂ ਵੱਧ ਹੋ ਗਿਆ, ਅਜੇ ਤੱਕ ਚਲਾਨ ਪੁੱਟ ਅਪ ਨਹੀਂ ਹੋਇਆ। ਇਹ ਬੇਅਦਬੀ ਦੀ ਕੀ ਕਿਸ ਕਿਸਮ ਦੀ ਇਹ ਜਸਟਿਸ ਦੇਣਗੇ? ਕੀ ਅਸੀਂ ਉਮੀਦ ਕਰੀਏ ਇਹਦੇ ਤੋਂ? ਇਹ ਫਰਜ਼ੀਆਂ ਦੀ, ਫਰਜ਼ੀ ਇਨਕਲਾਬੀਆਂ ਦੀ, ਝੂਠੀਆਂ ਦੀ, ਅਸੈਂਬਲੀ ਨੂੰ ਵੀ ਐਜ਼ ਅ ਸਟੇਜ ਇਸਤੇਮਾਲ ਕਰਨ ਵਾਲੇ ਜਿਹੜੇ ਲੋਕ ਨੇ, ਤੁਸੀਂ ਵੇਖਿਆ ਹੀ ਹੈ ਕਿਸ ਤਰ੍ਹਾਂ ਮੇਰੇ ਵੀਡੀਓ ਨਾਲ ਇਹਨਾਂ ਤਰੋੜ ਮਰੋੜ ਕੀਤੀ ਤੇ ਦੋ ਇਹਨਾਂ ਦੇ ਮੰਤਰੀਆਂ ਤੇ ਕੇਸ ਰਜਿਸਟਰ ਹੋ ਗਏ ਤੇ ਜਿਹੜੇ ਦੋ ਰਹਿ ਗਏ ਇਹਨਾਂ ਤੇ ਵੀ ਹੋ। ਮਿਹਰਬਾਨੀ।
ਬਾਜਵਾ ਸਾਹਿਬ, ਹੁਣੇ ਅਮਨ ਅਰੋੜਾ ਨਾਲ ਗੱਲ ਹੋਈ ਹੈ। ਉਹਨਾਂ ਨੇ ਆਰੋਪ ਲਾਇਆ ਕਿ ਤੁਹਾਡਾ ਭਾਜਪਾ ਨਾਲ ਕੋਈ ਸਮਝੌਤਾ ਹੋਇਆ, ਤੁਸੀਂ ਸਦਨ में क्या कहते हैं, ਬਿੱਲ ਦਾ ਵਿਰੋਧ।
ਅੱਛਾ, ਇੱਕ ਮਿੰਟ। ਜਿੱਦਣ ਪ੍ਰਤਾਪ ਸਿੰਘ ਬਾਜਵਾ ਤੇ ਕੇਸ ਰਜਿਸਟਰ ਹੋ ਜੇ, ਓਨਾ ਚਿਰ ਸਾਡਾ ਸਮਝੌਤਾ ਨਹੀਂ ਹੈ। ਹੁਣ ਕਿਉਂਕਿ ਮੈਂ ਰਹਿਣ ਵਾਲਾ ਟੈਕਨੀਕਲੀ ਇੱਧਰ ਆਪਣੇ
ਚੰਡੀਗੜ੍ਹ।
ਆਪਣੇ ਭਾਈ ਸਾਹਿਬ, ਧਿਆਨ ਰੱਖੋ, ਮੈਂ ਰਹਿਣ ਵਾਲਾ ਚੰਡੀਗੜ੍ਹ, ਮੇਰਾ ਸਰਕਾਰੀ ਘਰ ਵੀ ਚੰਡੀਗੜ੍ਹ ਤੇ, ਤੇ ਮੇਰੀ ਜਿਹੜੀ ਕੰਪਲੇਂਟ ਹੈ ਉਹ ਲਾਗੂ ਇੱਥੇ ਹੀ ਹੋਣੀ ਸੀ ਕਿ ਹੋਰ ਕਿਤੇ ਹੋਣੀ ਸੀ? ਇਹ ਲਾਗੂ ਮੁਹਾਲੀ ਥੋੜਾ ਹੋਣੀ ਸੀ। ਮੇਰਾ ਲੋਕਲ ਸਟੈਂਡ ਹੈ ਚੰਡੀਗੜ੍ਹ ਦਾ ਬਣ, ਤੇ ਜੇ ਚੰਡੀਗੜ੍ਹ ਪੁਲਿਸ ਐਕਟ ਕਰਨ ਲੱਗੀ ਹੈ ਤੇ ਇਹਨਾਂ ਨੂੰ ਤਕਲੀਫ ਹੋ ਗਈ ਹੈ ਤੇ ਰੋਜ਼ ਰੇਡ ਮਾਰਦੇ ਲੋਕਾਂ। ਇਹ ਤੇ ਬਿਨਾਂ ਕਿਸੇ ਦੇ ਸਰਚ ਵਾਰੰਟ ਲਿਆ ਜਿਹਦਾ ਮਰਜ਼ੀ ਫਲੈਟ, ਇਹ ਉਹਨਾਂ ਦੇ ਫਲੈਟ ਫੋਲ ਲੈਂਦੇ ਨੇ, ਸਾਰਾ ਕੰਮ ਕਰ ਲਏ। ਤੇ ਪਹਿਲੀ ਵਾਰ ਇਹਨਾਂ ਤੇ ਹੋਣ ਲੱਗਿਆ, ਇਹਨਾਂ ਨੂੰ ਪਤਾ ਲੱਗਿਆ। ਇਹ ਅਜੇ ਇਹਨਾਂ ਨੂੰ ਅਜੇ ਪਤਾ ਹੀ ਲੱਗਿਆ ਤੇ ਅਜੇ ਤੇ ਟ੍ਰੇਲਰ ਸ਼ੁਰੂ ਹੀ ਹੋਇਆ ਕੰਮ। ਅਜੇ ਗਾਂਹ ਵੇਖੋ ਇਹਨਾਂ ਨਾਲ ਬਣਦਾ ਕੀ ਹੈ, ਅਜੇ ਵਾਰੀ ਕੋ ਬਦਲ ਤੇ ਲੈਣ ਦਿਓ। ਸੋ ਇਸ ਗੱਲ ਕਾਰਨ ਇਹ ਸਾਰਾ ਕੁਝ ਇਹਨਾਂ ਦੇ ਸਾਹਮਣੇ ਆਣਾ ਹੁਣ ਸ਼ੁਰੂ ਹੋ ਗਿਆ।
ਬਾਜਵਾ ਸਾਹਿਬ, ਇੱਕ ਸਵਾਲ,
ਇਹਨਾਂ ਦਾ ਜਿਹੜਾ ਸੱਚ ਹੈ ਉਹ ਤੁਹਾਡੇ ਸਾਹਮਣੇ ਹੈ ਕਿ ਬਾਦਲ ਤੇ ਸੁਖਬੀਰ ਇਸ ਮੇਨ ਕੇਸ ਚੋਂ, ਬਹਿਬਲ ਕਲਾਂ ਤੇ ਬਰਗਾੜੀ ਚੋਂ ਇਹਨਾਂ ਨੇ ਬਾਹਰ ਰੱਖੇ ਨੇ। ਇਹ ਸਵਾਲ ਹੁਣ ਭਗਵੰਤ ਨੂੰ।
एक सवाल और है, एक इसी से रिलेटेड एक सवाल ये है कि आपने सीएम भगवंत मान और अरविंद केजरीवाल के खिलाफ शिकायत दी थी, लेकिन उनके खिलाफ पर्चा नहीं हुआ।
हम दो के खिलाफ सारी सबूत दे चुके हैं, इनके खिलाफ सबूत इसके खिलाफ भी दे दिया भगवंत के, वो वेरीफाई कर, और अरविंद के खिलाफ भी जो है केजरीवाल के, वो भी क्योंकि इन्होंने अपना आपका खुद का हैंडल इस्तेमाल किया ट्विटर पर और फेसबुक पर, and is the national convener.
Bajwa Sahib, MEA ਨੇ ਜਿਹੜੀ ਸਟੇਟਮੈਂਟ ਦਿੱਤੀ ਹੈ, ਤੁਹਾਡਾ ਉੱਤੇ ਰਿਐਕਸ਼ਨ? Hindi sir, can you speak Hindi?
ਕਿਹੜੀ ਜੀ?
MEA has said that CM has made
MEA को तो मैं इतनी बात ही कहूंगा, बातें कम करो, कुछ कार्रवाई कर कर दिखाओ।
वो कार्रवाई करो ना। बातें करने से इसकी सेहत को क्या फर्क पड़ता है? इसकी सेहत को कोई फर्क नहीं।
ਨਹੀਂ,
कार्रवाई करो जैसे हमने की।
ਸੀਐਮ ਦੀ ਸਟੇਟਮੈਂਟ ਨੂੰ ਤੁਸੀਂ ਕੀ ਮੰਨਦੇ?
ਅੱਜ ਇਹਦੀ ਸਟੇਟਮੈਂਟ ਦਾ ਕੀ ਕਹੀਏ? 2 ਵਜੇ ਤੋਂ ਬਾਅਦ ਇਹਦੀ ਸਟੇਟਮੈਂਟ ਹੀ ਬਦਲ ਜਾਂਦੀ, ਸਟੇਟ ਵੀ ਬਦਲ ਜਾਂਦੀ ਤੇ ਬੈਂਟ ਵੀ ਬਦਲ ਜਾਂਦੀ। ਸਟੇਟ ਜਿਹੜੀ ਹੁੰਦੀ ਹੈ, ਉਹ ਵੀ ਬਦਲ ਜਾਂਦੀ ਤੇ ਬੈਂਟ ਵੀ ਬਦਲ ਜਾਂਦੀ। ਸੋ ਇਹਦੀ ਕੋਈ ਸਟੇਟਮੈਂਟ 2 ਵਜੇ ਤੋਂ ਬਾਹਰ ਵਾਲੀ ਜਿਹੜੀ ਹੈ, 2 ਵਜੇ ਤੋਂ ਬਾਅਦ ਵਾਲੀ ਨੂੰ ਮੈਂ ਸੀਰੀਅਸਲੀ ਨਹੀਂ ਲੈਂਦਾ, but MEA should act against.
CM Sahib the statement ਨੂੰ ਤੁਸੀਂ ਅਪੋਜ਼ ਕਰਦੇ ਹੋ?
ਬਾਜਵਾ ਸਾਹਿਬ, ये बाइबल बरगाड़ी की बात की आपने सुखबीर बादल और प्रकाश बाजवा, लेकिन यदि देखा जाए तो जो सरकार आपकी आई थी 2017 में, आपकी जब सुनती तो उन्होंने कहा था कि वो इसमें कार्रवाई कराएंगे। सबसे पहला यही सर पे गुरु साहब को रखा था।
वो छोड़ो ओ भाई अमरिंदर सिंह, एक मिनट, अमरिंदर सिंह कौन सी जमात में है?
आपने काम वो 5 साल में किया नहीं।
बीजेपी में है ना, उसको सवाल।